ਸਤਿ ਸ਼੍ਰੀ ਅਕਾਲ, ਨਮਸਤੇ ਅਦਾ ਸਾਰੇ ਭੈਣ ਭਰਾਵਾਂ ਨੂੰ
ਪਵਿੱਤਰ ਗੁਰਬਾਰ ਮਨ ਮਾਨਿਆ ਕਾ ਨਾਨਕ ਕੋ ਜਾਣਿਆ।
AMRIT DANEWALIA ਵੱਲੋਂ।
ਸਦਾ ਕਾ ਲੇਖਾ ਨਾਇ ਵਿਆਹ ਮਿਲਦੀ ਜਾਏ, ਏਕ ਤੋਰ ਵਡਿਆਈ, ਸੁਖ ਹੋਇ ਮਨ ਪਾਈ।
ਹੋਰ ਠੀਕ ਹੋਵੋਗੇ ਬਾਈ ਸਾਰੇ? ਸਵੇਰ ਸਵੇਰ ਦਾ ਟਾਈਮ ਹੈਗਾ,
ਇਸੇ ਪਰ ਨਹੀਂ ਵਿਚਾਰ, ਜਾ ਕੈ ਮਾਇਆ ਜਗਰੰਕਾਰ।
ਅੱਜ ਹੋ ਗਏ ਸਵਾ ਛੇ ਹੋ ਗਏ।
ਸੰਤਨ ਤੋਰ ਪੈ ਨਿਰਵੈਰ, ਅੰਦਰ ਕੋ ਜਾਉ ਤੇ ਪੈਰ।
ਥੋੜ੍ਹਾ ਜਿਹਾ ਬਲੌਗ ਬਣਾਉਣ 'ਚ ਥੋੜ੍ਹੇ ਥੋੜ੍ਹੇ ਕੰਮ ਜੇ ਸੀਗੇ, ਉਹ ਕਰਨੇ ਪੈ ਗਏ।
ਸੋ ਲੋਕ ਸਦੇ ਭਰੋਸੇ, ਸਭ ਆਪੇ ਮੇਲੇ।
ਤੇ ਹੁਣ ਆਪਾਂ ਨੂੰ ਸੁਬਾਹ ਸੁਬਾਹ ਆ ਗਿਆ ਫੋਨ ਕਿਸੇ ਯਾਰ ਬੇਲੀ ਦਾ।
ਸਾਧ ਮਿਲ ਬੜਾ ਆਨੰਦ, ਗੁਣ ਗਾਵੋ ਪਰਮ ਆਨੰਦ।
ਉਹ ਕਹਿੰਦਾ, ਭਾਈ ਮੈਂ ਜਾਣਾ ਕਿਤੇ ਦੂਰ ਦੀ ਵਾਟ ਤੇ, ਤੇ ਮੈਨੂੰ ਤੂੰ ਛੱਡ ਕੇ ਆ ਭਾਈ ਝਨੀਰ।
ਰਾਮ ਨਾਮ ਕਥ ਕਰੋ ਵਿਚਾਰ, ਮਿਲੈ ਦੇ ਕਾ ਉਦਾਰ।
ਹੁਣ ਆਪਾਂ ਮੋਟਰਸਾਈਕਲ ਤੋਂ, ਆਪਣੇ ਘੋੜੇ ਤੋਂ ਦੁੱਧ ਵਾਲਾ ਸਕੰਜਾ ਲਾਹ ਕੇ ਹੁਣ ਚੱਲੇ ਆਪਾਂ ਉਹਨੂੰ ਝਨੀਰ ਛੱਡਣ।
ਅਮਰ ਬਚਨ ਹਰ ਕੀ ਗੁਣ ਗਾਓ, ਪ੍ਰਾਨ ਤਨ ਕੈ ਕੋ ਆਓ।
ਝਨੀਰ ਛੱਡ ਕੇ ਆ ਕੇ ਫਿਰ ਨਹਾ ਨੂਹ ਕੇ ਆਪਾਂ ਤੇ ਫਿਰ ਚੱਲਾਂਗੇ ਦੁੱਧ ਲੈਣ।
ਆਲ ਪਰ ਪਰ ਤੇ ਡੇਰਾ, ਮੇਰੇ ਜਨ ਮੇਰੇ ਤੇਰਾ। ਨੌ ਵਜੇ ਨਿਰਦਾ ਕਰ ਪਾਵੋ, ਨਹੀਂ ਤੇ ਨਾਮ ਪਾਵੋ।
ਚਲੋ ਬਾਅਦ ਚ ਮਿਲਦੇ ਆਂ ਬਾਈ, ਫੇਰ ਬਣਾਵਾਂਗੇ ਆਪਾਂ ਆ ਕੇ ਬਲੌਕ।
ਹਰ ਦਰ ਸਵਾਰ, ਰਾਮ ਨਾਮ ਕਰੋ ਧਾਰ।
ਹੁਣ ਆਪਾਂ ਉਹਨੂੰ ਕਿਹੜਾ ਛੱਡ ਆਈਏ ਤੇ ਫੋਨ ਉਹ ਹੁਣ ਵੀ ਕਰੀ ਜਾਂਦਾ।
ਏਰ ਗੁਰ ਕੀ ਪੂਰੀ ਕੀਤੀਆ, ਜੀਵਨ ਲੱਗੈ ਏਕਾ ਤ੍ਰਿਤੀਆ।
ਤੇ ਅੱਜ ਜੋ ਜੋ ਕੰਮ ਕਰਾਂਗੇ ਆਪਾਂ ਤੇ ਉਹ ਤੁਹਾਨੂੰ ਵੀਡੀਓ 'ਚ ਦੱਸਾਂਗੇ ਵੀ ਅੱਗੇ ਕੀ ਕੀ ਕੰਮ ਆ, ਕਿੱਧਰੋਂ ਫੋਨ ਆਉਂਦਾ, ਕਿੱਧਰ ਜਾਣਾ, ਕੀ ਕਰਨਾ ਆਪਾਂ।
ਮਾਤਾ ਨਾਨਕ ਕੋਲ ਵਜਾਈ, ਜੇ ਰਮਾ ਕੋ ਜਾਈ। ਸਵਾਰ ਪ੍ਰਭਾ ਪਾਈ, ਇਹਦਾ ਨਿਕਾ ਕੇ ਕਮਾਈ।
ਠੀਕ ਆ ਬਾਈ, ਸਾਰਿਆਂ ਦੇ ਘਰਾਂ 'ਚ ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹਰ ਇੱਕ ਦਾ ਭਲਾ ਕਰੇ।
ਏਕਾ ਟੇਕ ਰਖੋ ਮਨ ਮਾਈ, ਨਾਨਕ ਬਲ ਨਾ ਹੋਇ ਜਾਈ। ਦੂਰ ਕਹਾਂ ਕੋ ਜਾਏ, ਬੜੇ ਰੱਖਣ।
ਠੀਕ ਆ ਬਾਈ ਜੀ, ਧੰਨਵਾਦ। ਲਓ ਜੀ, ਆਪਾਂ ਦੁੱਧ ਦਾ ਕੰਮ ਨਿਬੇੜ ਕੇ ਤੇ ਪ੍ਰਸ਼ਾਦੇ ਪ੍ਰਸ਼ੂਦੇ ਛਕ ਕੇ ਇਸ ਟਾਈਮ ਆ ਗਏ ਆਪਾਂ ਖੇਤ। ਚਲੋ ਮੈਂ ਕਿਹਾ ਥੋੜ੍ਹਾ ਦਸ ਕੁ ਮਿੰਟ ਵਿਹਲੇ ਸੀ ਅੱਜ, ਮੈਂ ਖੇਤ ਦਾ ਗੇੜਾ ਕੱਢ ਆਈਏ, ਦੇਖ ਆਈਏ ਵੀ ਕਣਕ ਕੁਣਕ ਕਿਵੇਂ ਹੋਈ ਆ, ਜਿਹੜੀ ਦਸ ਬਾਰਾਂ ਦਿਨ ਹੋ ਗਏ ਬੀਜੀ ਨੂੰ। ਬਾਬੇ ਦੀ ਕਿਰਪਾ ਨਾਲ ਵਧੀਆ ਹੋ ਗਈ, ਸਾਰਾ ਕੁਝ ਵਧੀਆ ਚੱਲੀ ਜਾਂਦਾ ਗਾ। ਆਹ ਦੇਖੋ ਜੀ, ਕਣਕ ਵਧੀਆ ਨਿਕਲਦੀ ਆਉਂਦੀ ਹੈਗੀ। ਤੇ ਇੱਕ ਆਪਾਂ ਉਹ ਪਹਿਲਾਂ ਵੀ ਵੀਡੀਓ ਬਣਾ ਕੇ ਪਾਈ ਸੀ ਵੀ ਐਤਕੀ ਟ੍ਰਾਇਲ ਜਿਹਾ ਕਰਕੇ ਲਾ ਕੇ ਦੇਖਿਆ ਸੀ ਛੋਟਾ ਜਿਹਾ। ਆਪਣੇ ਮੱਕ ਸੀਗਾ, ਮੱਕ ਦੇ ਵਿੱਚ ਨਾ ਆਪਾਂ ਬਰਸੀਨ ਸਿੱਟੀ ਸੀ ਪਹਿਲੇ ਪਾਣੀ ਤੇ, ਤੇ ਉਹ ਦਿਖਾਉਣਾ ਤੁਹਾਨੂੰ ਸਾਰੇ ਵੀਰਾਂ ਨੂੰ। ਤੇ ਆਪਣਾ ਬਰਸੀਨ ਵੀ ਦੇਖੋ ਵਧੀਆ ਹੋ ਰਿਹਾ ਹੈਗਾ। ਬਾਈ ਜੀ, ਕੋਈ ਵੀ ਕੰਮ ਕਰ ਲਓ, ਖੇਤੀ ਦਾ ਨਾ ਨਜ਼ਾਰਾ ਹੀ ਵੱਖਰਾ, ਸਕੂਨ ਜਿਹਾ ਆ ਜਾਂਦਾ ਜਦੋਂ ਆਪਾਂ ਖੇਤ ਪਹੁੰਚ ਜਾਂਦੇ ਹਾਂ। ਐਂ ਜਿਹਾ ਲੱਗਦਾ ਵੀ ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਆ ਜਦੋਂ ਖੇਤ ਆ ਜਾਂਦੇ ਹਾਂ। ਤੇ ਇੱਧਰ ਆਪਣਾ ਮੱਕ ਹੈਗਾ, ਥੋੜ੍ਹਾ ਜਿਹਾ ਵਿਰਲਾ ਤਾਂ ਰਹਿ ਗਿਆ ਸੀ ਇਹ, ਜਦੋਂ ਬੀਜਿਆ ਉਦੋਂ ਗਰਮੀ ਜਿਹੀ ਪੈ ਗਈ ਸੀਗੀ। ਤੇ ਹੁਣ ਚੱਲਾਂਗੇ ਆਪਾਂ ਅੱਜ ਆਪਣਾ ਸ਼ੂਟ ਆ ਗੁਰਪ੍ਰੀਤ ਸਿੱਧੂ ਨੱਬੇ ਚੁਰਾਨਵੇਂ ਚੈਨਲ ਤੇ ਆਪਣੀਆਂ ਵੀਡੀਓ ਆਉਂਦੀਆਂ ਨੇਗੀਆਂ ਤੇ ਅੱਜ ਆਪਣਾ ਸ਼ੂਟ ਹੈਗਾ। ਅੱਜ ਆਪਾਂ ਚੱਲਦੇ ਹਾਂ ਹੁਣ, ਉਸ ਤੋਂ ਬਾਅਦ ਜਾਂਦੇ ਹਾਂ ਖੇਤ ਤੋਂ ਬਾਅਦ ਸ਼ੂਟ ਤੇ ਚੱਲਾਂਗੇ, ਉੱਥੇ ਜਾ ਕੇ ਬਣਾਉਂਦੇ ਹਾਂ ਵੀਡੀਓ। ਸਾਰੇ ਦੋਸਤ ਮਿੱਤਰ ਅੱਜ ਆ ਰਹੇ ਨੇਗੇ ਤੇ ਫੋਨ ਆਇਆ ਸੀ ਆਪਾਂ ਨੂੰ, ਕਹਿੰਦੇ ਵੀ ਵੀਡੀਓ ਬਣਾਉਣੀ ਆ। ਆ ਚਲੋ ਭਾਈ ਪਹੁੰਚਦੇ ਹਾਂ, ਜਾ ਕੇ ਦੇਖਦੇ ਹਾਂ ਕਿਹੜੇ ਕਿਹੜੇ ਆਪਣੇ ਕਲਾਕਾਰ ਭਾਈ ਆਉਂਦੇ ਨੇਗੇ, ਕਿਹਦੇ ਕਿਹਦੇ ਨਾਲ ਕੀ ਸ਼ੂਟ ਹੈਗਾ, ਕੀ ਐਕਟਿੰਗ ਆਪਣੀ ਅੱਜ, ਉਹ ਜਾ ਕੇ ਦੇਖਦੇ ਹਾਂ। ਡਾਇਰੈਕਟਰ ਸਾਹਿਬ ਕੀ ਦੇਣਗੇ, ਕੀ ਰੋਲ ਦੇਣਗੇ ਆਪਾਂ ਨੂੰ, ਉਹ ਜਾ ਕੇ ਦੇਖਦੇ ਹਾਂ ਆਪਾਂ। ਤੇ ਲਓ ਜੀ, ਆਪਾਂ ਹੁਣ ਗੇੜਾ ਮਾਰ ਕੇ ਖੇਤ, ਇੱਧਰ ਤਾਂ ਆਪਣਾ ਕਣਕ ਸਹੀ ਆ, ਉੱਧਰ ਪਿੱਛੇ ਵੀ ਦੇਖ ਆਏ, ਉਹ ਵੀ ਸਹੀ ਵਧੀਆ ਨਿਕਲੀ ਆ ਬਾਬੇ ਦੀ ਕਿਰਪਾ ਨਾਲ। ਤੇ ਹਰ ਦੁੱਖ ਸੁੱਖ ਹਰ ਤੇ ਆਉਂਦਾ ਬਾਈ। ਮੇਰੇ ਤੇ ਬਹੁਤ ਭੀੜਾਂ ਪਈਆਂ ਨੇ, ਮੈਂ ਬਹੁਤ ਦੁੱਖ ਦੇਖੇ ਨੇਗੇ। ਤੇ ਬੰਦੇ ਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ। ਹਰੇਕ ਕੋਈ ਵੀ ਲਾਈਨ ਆ, ਹਰ ਇੱਕ ਬੰਦੇ ਨੂੰ ਝੇਡਾਂ ਵੀ ਕਰਦਾ, ਐ ਨਹੀਂ ਐ ਹੋ ਜੂਗਾ, ਇਹ ਬਾਗ ਆ, ਐ ਹੋ ਜੂਗਾ। ਹੈਂ, ਬੰਦੇ ਨੂੰ ਹਿੰਮਤ ਨਹੀਂ ਜ਼ਿੰਦਗੀ 'ਚ। ਜਦੋਂ ਆਪਾਂ ਨੂੰ ਪਰਮਾਤਮਾ ਨੇ ਜ਼ਿੰਦਗੀ ਦੇਤੀ, ਮੈਂ ਤਾਂ ਇਹ ਸੋਚਦਾ ਹੁੰਦਾ ਵੀ ਉਹਦਾ ਡਟ ਕੇ ਮੁਕਾਬਲਾ ਕਰੋ ਬਈ। ਜੇ ਆਪਾਂ ਡਟ ਕੇ ਮੁਕਾਬਲਾ ਕਰਾਂਗੇ ਤਾਂ ਪਰਮਾਤਮਾ ਵੀ ਇੱਕ ਨਾ ਇੱਕ ਦਿਨ ਰਾਹ ਖੋਲ੍ਹਦਾ। ਤੇ ਉਹੀ ਗੱਲ ਆ, ਮੇਰੀ ਜ਼ਿੰਦਗੀ 'ਚ ਬਹੁਤ ਦੁੱਖ ਆਏ ਤੇ ਆਪਾਂ ਡਟ ਕੇ ਮੁਕਾਬਲਾ ਕੀਤਾ ਦੁੱਖਾਂ ਦਾ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਜ਼ਿੰਦਗੀ 'ਚ ਬਹੁਤ ਮੋੜ ਆ ਗਿਆ। ਤੇ ਘਾਟ ਘਾਟ ਦਾ ਆਪਾਂ ਪਾਣੀ ਪੀਤਾ, ਜਿਵੇਂ ਅਗਲਾ ਕਹਿੰਦਾ ਮੈਂ ਘਾਟ ਘਾਟ ਦਾ ਪਾਣੀ ਪੀਤਾ, ਉਹ ਕਿਹੜੀ ਜਗ੍ਹਾ ਜਿਹੜੀ ਮੈਂ ਦੇਖੀ ਨਹੀਂ ਹੋਣੀ। ਹਰ ਇੱਕ ਕਿਤੇ ਜਾ ਕੇ ਕੰਮ ਕਰਕੇ ਅਸਲ ਅਖੀਰੀ ਆਪਦਾ ਪਿੰਡ ਹੁੰਦਾ ਤੇ ਪਿੰਡ ਤੋਂ ਬਿਨਾਂ ਬਾਈ ਆਪਣਾ ਕਿਤੇ ਜੀਅ ਵੀ ਨਹੀਂ ਲੱਗਦਾ ਹੁੰਦਾ। ਤੇ ਚਲੋ ਕੋਈ ਗੱਲ ਨਹੀਂ, ਹੁਣ ਇਹ ਤੋਂ ਬਾਅਦ ਮਿਲਾਂਗੇ ਬਾਈ ਆਪਾਂ ਨੂੰ ਸ਼ਾਮ ਨੂੰ, ਜਦੋਂ ਆਪਾਂ ਸ਼ੂਟਿੰਗ ਤੋਂ ਵਿਹਲੇ ਹੋ ਗਏ। ਉਦੋਂ ਬਾਅਦ ਆਪਾਂ ਤੁਹਾਡੇ ਨਾਲ ਚਾਰ ਗੱਲਾਂ ਕਰਾਂਗੇ, ਵਟਾਰ ਵਟਾਂਦਰਾ ਕਰਾਂਗੇ, ਚਾਰ ਵਟਾਂਦਰਾ ਕਰਕੇ ਦੱਸਾਂਗੇ ਤੁਹਾਨੂੰ ਵੀ ਅੱਜ ਕੀ ਕੀ ਹੋਇਆ। ਚਲੋ ਸਤਿ ਸ਼੍ਰੀ ਅਕਾਲ ਬਾਈ ਜੀ, ਮਿਲਦੇ ਹਾਂ ਸ਼ਾਮ ਨੂੰ।
ਮੈਨੂੰ ਮੈਂ ਤਾਂ ਫਿਰ ਆਪਦਾ ਲਿਆਉਂਦਾ।
ਲੈ ਤੂੰ ਲੈ ਲਾ।
ਆ ਤਾਂ ਤੇਰੇ ਮਾਂ ਤੈਨੂੰ ਲਿਆ ਕੇ ਦਊਂਗਾ। ਆਏ ਨਹੀਂ ਬਾਈ, ਮੈਂ ਆ ਅਮਰੂਦ ਖਾ ਗਿਆ ਬਈ ਖੋ ਕੇ ਮੈਥੋਂ। ਮੈਂ ਫਿਰ ਲੈ ਕੇ ਆਇਆ।
ਲਾ ਲੈ ਖਾਈ। ਜਿੱਦੇ ਮੇਰੇ ਗੜਕੇ ਚੜ ਗਿਆ ਬੂਟਾ
ਇੱਧਰ ਬੈਠਾ
ਮਰੂਦਾਂ ਦਾ ਓਏ, ਉਹ ਬੂਟੇ ਦਾ ਨਾਂ ਨਹੀਂ ਲੈਂਦਾ ਬਈ ਮੈਂ, ਮਰੂਦਾਂ ਦਾ ਬੂਟਾ ਕਹਿਣਾ ਜਦੋਂ ਬੂਟਾ ਗਲ ਪੈ ਜੇ ਪਿੰਡ।
ਕਿ ਜੀਤੀ ਆ ਓਏ? ਜੀਤੀ ਵਾਲਾ ਤੰਗ ਆ, ਜੀਤੀ ਦਾ ਪਠੱਡੇ ਹੀ ਗਲਤਾ ਨਾ
ਕਿਵੇਂ
ਉਰੇ ਬੈਠਾ ਹੁੰਦਾ।
ਤੂੰ ਤਾਂ
ਰੰਗੀ ਵਾਲਾ ਬਣਾ
ਐ ਨਾ ਬਣਾ ਦਈਏ ਬਈ। ਵੀਰੇ ਨੂੰ ਕਿਹਾ ਮੈਂ ਕਿਹਾ
ਬਸ ਓਏ, ਉੱਤੇ ਨਾ ਚੜ੍ਹ। ਜੀ ਅੱਜ ਸਾਡੇ ਦੂਜੇ ਕਲਾਕਾਰ ਨੂੰ ਕੋਈ ਕੰਮ ਹੋ ਗਿਆ, ਉਹ ਆਏ ਨਹੀਂ।
ਉਹ ਭੈਣ ਗਿੱਲਿਆ ਕੀ ਕਰੀ ਜਾਂਦਾ, ਕਿੱਥੇ ਜਾ ਕੇ ਆਇਆ ਓਏ?
ਅੱਜ ਅਸੀਂ ਆਪ ਸ਼ੂਟ ਕਰਦੇ ਹੋਏ।
ਮੈਂ ਤਾਂ ਹੂੰ ਉਧਰ ਬਾਹਰ ਜਾ ਕੇ ਆਇਆ।
ਉਹ ਦੇਖੋ ਜੀ ਗੁਰਵਿੰਦਰ ਸਿੰਘ।
ਐ ਕੰਜਰ ਦਾ ਕਲੰਨ, ਉਹ ਭੈਣ ਦਾ ਬਾਹਰ ਚੜਾਵਿਆ ਪਜਾਮਾ ਦਾ ਚੜਾ ਲੈਂਦਾ।
ਇਹ ਭੈਣ ਦੇ ਜ਼ਿਆਦਾ ਰਹੀ ਗਿਆ ਯਾਰ।
ਲੈ ਕਰ ਲੋ ਗੱਲ।
ਉਹ ਇੱਕ ਤਾਂ ਸਿਆਲ ਹੈ ਨਾ, ਪਤਾ ਨਹੀਂ ਲੱਗਦਾ, ਪੰਦਰਾਂ ਵੀਹ ਚੀਜ਼ਾਂ ਹੋ ਜਾਂਦੀਆਂ ਨੇ, ਕਹਿੰਦੇ ਠੰਡ ਆਉਂਦੀ ਮਾਰਦੀ ਹੈ ਜਾਂ ਜਾਂਦੀ ਮਾਰਦੀ ਹੈ।
ਹਾਂ ਗੱਲ ਤਾਂ ਠੀਕ ਹੈ, ਹੁਣ ਤਾਂ ਬਹੁਤ ਸਹੀ ਚੜਾ ਲਿਆ ਭੈਣ ਦੀ ਪੈਂਟ ਚੜਾਵਾ, ਹੋਰ ਤਾਂ ਚੜਾ ਲਾ ਮਾੜਾ ਮੋਟਾ ਨੂੰ ਜੇ ਚੜਦਾ।
ਜਾਂਦਾ ਨਹੀਂ।
ਹਾਂ ਠੀਕ ਹੈ, ਵਗ ਜਾ ਵਗ ਜਾ, ਕਿੱਥੇ ਕਮਲੇ ਟੱਬਰ ਨਾਲ ਬਾਹ ਪਿਆ। ਦੇਖੀ ਭੈਣ ਚੜਾ ਮੇਰੇ ਕਿ ਮੈਨੂੰ ਤਾਂ ਚਿੱਤਰਾਂ ਤਾਈਂ ਚੜਾ ਲਿਆ ਮਾਮੇ ਨੇ।
ਲਓ ਜੀ, ਹੋ ਠੀਕ ਹੋ?
ਵਧੀਆ ਵੀ ਵਧੀਆ।
ਲੈ ਵੀ ਡਾਇਰੈਕਟਰ ਸਾਹਿਬ, ਹੋਰ ਬਾਈ ਠੀਕ ਹੋ?
ਤੇਰੇ ਯਾਰ ਨੂੰ ਦੱਬਣ ਨੂੰ ਫਿਰਦਾ ਸੀ ਪਰ ਦੱਬਦਾ ਕਿੱਥੇ ਐ? ਸੱਤ ਮੜਾਸੇ ਬੰਨ ਕੇ ਕਹਿੰਦਾ ਜਾਂਦਾ ਕਿੱਥੇ ਐ?
ਗੱਲ ਸੱਚੀ ਆ ਪਰ ਜਮਾ ਦਬਦਾ ਨਹੀਂ ਭਾਈ ਤੂੰ ਤਾਂ ਮੁੰਡਾ ਝੋਟਾ।
ਹੈਂ, ਦੱਬਦੇ ਦੁੱਬਦੇ ਨਹੀਂ ਚੱਕ ਦਿਆਂਗੇ।
ਹੋਰ ਜੀ ਡਾਇਰੈਕਟਰ ਸਾਹਿਬ?
ਬੜੀਆ ਸੇ ਬੜਿਆ ਸੈਂ, ਕਿਵੇਂ ਆ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਫਿਰ ਕਿਵੇਂ ਆ ਗੋਦਾ ਸੈਂ?
ਵਧੀਆ। ਤੇ ਆਪਣਾ ਸ਼ੂਟ ਅੱਜ ਕਾਹਤੋਂ ਨਹੀਂ ਹੋਇਆ?
ਸ਼ੂਟ ਚੱਲੀ ਜਾਂਦਾ ਜੀ। ਪਹਿਲਾ ਸੀਨ ਅਸੀਂ ਕਰ ਉੱਤੇ ਕੋ ਜਿਹੜੀ ਨਾ ਉਹ ਕਮਲਿਆਂ ਵਾਂਗੂ ਓਏ।
ਉਹ ਫੋਟੋ ਦੇਖਦਾ ਸੀ, ਫੋਟੋ ਆਈ ਹੈ, ਫੋਟੋ ਫੋਟੋ ਆਈ ਹੈ।
ਇੱਕ ਤਾਂ ਯਾਰ ਉਹ ਬੰਦੇ ਨੇ ਬੜਾ ਲਹੂ ਪੀਤਾ ਯਾਰ ਸਾਡਾ ਯਾਰ, ਆਖਣ ਨੂੰ ਤਾਂ ਕੀ ਆਖਣਾ। ਉਹ ਭੈਣ ਦੀ ਫੋਟੋ ਬਣਾਵਾ, ਮੇਰੇ ਕੰਨਾਂ ਤੇ ਦੰਦੀਆਂ ਕੋ ਵੱਢੀਆਂ ਨਾ ਯਾਰ।
ਮੈਂ ਉਹ ਫੋਟੋ ਦੇਖਦਾ ਉਹ
ਉਹ ਭਰਾਵਾ ਬੰਦ ਕਰ ਲੈ, ਉਹ ਕਿਹੜਾ ਬਲੌਕ ਤੇਰਾ ਹੋਰ ਨਾ ਕੋਈ ਚੰਦ ਚੜਾ ਦੇ।
ਉਹ ਨਹੀਂ, ਉਹ ਤੂੰ ਕਾਲਾ, ਉਹ ਚ ਮੈਂ ਗੋਰਾ, ਤੂੰ ਕਾਲੀ ਮੈਂ ਗੋਰੀ, ਉਹ ਗਾਣਾ ਨਹੀਂ ਆਇਆ ਸੀ, ਤੂੰ ਕਾਲੀ ਮੈਂ ਗੋਰੀ।
ਆ ਮੈਂ ਗੋਰੀ, ਹਾਂ ਠੀਕ ਹੈ ਠੀਕ ਹੈ। ਉਹ ਇੱਧਰ ਦੇਖ ਕਿੱਥੋਂ ਕਾਲਾ ਲੈ।
ਆ ਦੇ ਆ ਦੇ ਕਿੰਨਾ ਫਰਕ ਹੈ ਚਿਹਰੇ ਦਾ ਦੇ।
ਉਹ ਯਾਰ ਤੂੰ ਆ ਚਿਰ ਲੈ ਕਿਉਂ ਐ ਮੁੰਡਾ ਚੰਨ ਵਰਗਾ ਮਗਰਲਾ ਦੇਖ ਲੈ, ਤੂੰ ਗੱਲਾਂ ਮਰੀ ਜਾਣਾ
ਐ ਭੈਣ ਦਿਆ ਮੇਰੇ ਸਾਲ ਕੜਿਆ ਪਿੱਛੇ ਗਿਆ, ਪੀ ਪੀ ਕੇ ਚਿਲਮਾ ਕਿਵੇਂ ਸਰੀਰ ਬਣਾਇਆ ਤੈਂ ਹਨਾ।
ਯਾਰ। ਤੂੰ ਕਦੇ ਦੇਖਿਆ ਮੈਨੂੰ ਯਾਰ ਚਲਵਾ ਪੀਂਦੇ ਨੂੰ ਯਾਰ? ਐਵੇਂ ਹੀ ਬਦਨਾਮ ਕਰੀ ਜਾਂਦਾ ਯਾਰ। ਤੇ ਤੂੰ ਮੰਨ ਕੇ ਚੱਲ ਉਹ ਖਾਨਾ ਗਾ ਸਿਗਨੇਚਰ, ਜੇ ਮੈਂ ਤੈਨੂੰ ਕਦੇ ਕਿਹਾ।
ਉਹ ਆ ਗਿਆ ਟਰੈਕਟਰ ਓਏ।
ਮੁੱਛਾਂ ਤਾਂ ਤੇਰੀਆਂ ਮੱਚੀਆਂ ਪਈਆਂ ਨੇ ਅੱਗ ਨਾਲ ਭੈਣ ਦਾ ਜਰਾ, ਤੂੰ ਗੱਲਾਂ ਕਿਹੜੀਆਂ ਕਰਦਾ ਤੂੰ?
ਮੱਛੀਆਂ ਪਈਆਂ ਨੇ ਨਾਲੇ ਨਾ ਪਈਆਂ ਨੇ ਓਏ।
ਤੇ ਮੈਨੂੰ ਐ ਦੱਸ ਵੀ ਆਪਾਂ ਵੀਡੀਓ ਕਾਹਤੋਂ ਨਹੀਂ ਬਣਾਈ ਅੱਜ?
ਹਾਂ ਵੀਡੀਓ ਤਾਂ ਆਪਾਂ ਬਣਾਉਂਦੇ ਆ, ਤੈਨੂੰ ਇੱਕ ਦੁਨੀਆ ਦੀ ਸਭ ਤੋਂ ਵਧੀਆ ਚੀਜ਼ ਦਿਖਾਵਾਂ,
ਹਾਂ
ਉਹ
ਅਜੂਬਾ ਦਿਖਾਵਾਂ।
ਹਾਂ,
ਮਾੜਾ ਸਕਿਪ ਕਰ ਯਾਰ, ਕਰ ਸਕਿਪ।
ਤਵੀਆਂ ਦੇ।
ਸਾਡੇ ਪਿੰਡ ਦੇ ਨੌਜਵਾਨ ਜਾਂਦੇ ਨੇ ਅੱਜ ਟਰੈਕਟਰ ਲਈ, ਦਿਖਾਉਂਦੇ ਆ ਆ ਗਏ। ਇਹਨੂੰ ਕਹਿੰਦੇ ਨੇ ਕਿਸਾਨੀ। ਇਹ ਜਾਂਦੇ ਆ, ਇਹ ਟਾਇਰ ਦੇਖੋ ਪਹਿਲਾਂ ਇਹਨਾਂ ਦਾ, ਕਿਉਂ ਮੰਨ ਗਏ?
ਇਹ ਕੀ ਗੱਲਬਾਤ ਆ ਜੀ? ਦੇਖੋ ਜੀ, ਦੱਸਿਆ
ਉਹ ਪੱਖਾ ਲੱਗਿਆ ਹੋਇਆ ਟਾਇਰ ਦੇ ਪੱਖਾ ਓਏ। ਆਪਣੇ ਪਿੰਡ 'ਚ ਨਵੀਆਂ ਤਵੀਆਂ ਆ ਗਈਆਂ ਵੀ ਟਾਇਰ ਦੇ ਪੱਖਾ ਲੱਗਾ ਹੋਇਆ, ਰਿੰਬ ਠਰਦਾ ਇਹਦੇ ਨਾਲ।
ਹਵਾ।
ਠੰਡੀ ਹਵਾ ਹੋਣ ਕਾਰਨ ਇਹ ਜ਼ਮੀਨ ਬਹਿਕ ਬਣ ਜਾਂਦੀ ਹੈ, ਕਰਚੇ ਫੂਕ ਦਿੰਦੀ ਹੈ।
ਅੱਛਾ,
ਉਹ ਤਾਂ ਕਰਕੇ ਵੀ ਪੱਖਾ ਲਾਇਆ ਇਹਦੇ।
ਉਹ ਰੇਤੀ ਰੇਤਾ ਦੇਖਤਾ
ਓਏ
ਉਹ ਦੇਖ ਪੰਮਾ
ਨਾ
ਲਾਂਗੜੀ ਦੇ ਵਿੱਚ ਜ਼ਿਮੀਦਾਰ ਨੂੰ
ਦੀ
ਮੈਂ ਇਹਦਾ ਜਿਹੜਾ ਰੇਤੀ ਰੇਤਾ
ਜ਼ਿਮੀਦਾਰ ਨੂੰ ਮਗਰ ਤਵੀਆਂ ਨਹੀਂ ਦੀਂਦੀਆਂ, ਉਹਦੇ ਕਰਕੇ ਡਸਟ ਨਹੀਂ ਪੈਂਦੀ, ਉਹ ਤੇ ਵਾਰੀ ਗੱਗਰ ਦਾ ਸਿੱਟੀ ਜਾਂਦੀ ਹੈ।
ਹਾਂ ਹਾਂ,
ਇਹ ਤਵੀਆਂ ਲਿਆਉਣ ਲਈ ਸੰਪਰਕ ਕਰੋ।
ਨਾਲੇ ਜੀ ਓਏ ਇਹਦੇ ਮੂੰਹ ਤੇ ਹੱਥ ਧਰੀ ਓਏ। ਨਾਲੇ ਹਾਂ ਮੈਂ ਕਹਿੰਦਾ ਵੀ ਨਾਲੇ ਜ਼ਿਮੀਦਾਰ ਨੂੰ ਡੱਬੀ ਲਿਜਾਣ ਦੀ ਲੋੜ ਨਹੀਂ, ਆਖਿਆ ਆਪ ਹੀ ਅੱਗ ਲਾਉਂਦੀ ਜਾਂਦੀ ਆ ਮਗਰ ਸਾਰਾ ਕੁਛ।
ਹਾਂਜੀ। ਹਾਂ
ਪੂਰੀ ਕਿਸਾਨੀ ਹੈ, ਕਿਸਾਨ ਬੰਦੇ ਨੇ ਆਪਣੇ ਪਿੰਡ ਦੇ ਇਹ ਹੈਂ।
ਹਾਂ
ਉਹ ਭਰਾਵਾ ਇਹਨੂੰ ਕਹਿੰਦੇ ਊਂ ਨਾ ਗੁੱਸਾ ਮੰਨ ਜੀ, ਚੌੜ ਕਰਦੇ ਆ ਕਿਤੇ ਲੜ ਪਏ ਕਿਤੇ ਲੜਵਾ ਦੇ ਭੈਣ ਦੀ ਮੈਂਬਰੀ ਜਿਹੜਾ ਵਾ ਤਾਂ ਹੀ ਇਹ ਜਾ ਮੁੜ ਕੇ ਰਾਜੀ ਬੰਦੇ ਨੂੰ ਵੀ ਨਹੀਂ ਆਉਣਾ ਹੁੰਦਾ।
ਹਾਂ।
ਨਾ ਮੈਂ ਨਾਲ ਚੱਲੂ ਤੁਹਾਡੇ ਬਾਈ।
ਇਹ ਠੀਕ ਹੈ।
ਹੈਂ, ਰਾਜੀ ਬੰਦਾ ਮੈਂ ਕਰਵਾ ਕੇ ਲਿਆਉ ਤੁਹਾਡਾ।
ਓਏ ਆਪਾਂ ਨੂੰ ਜੱਗੀ ਕੁਛ ਨਹੀਂ ਕਹਿੰਦਾ ਯਾਰ, ਆਪਣਾ ਘਰ ਦਾ ਬੰਦਾ ਮੁੰਡਾ ਯਾਰ ਇਹ।
ਆਇਆ ਤਾਂ ਘਰ ਦਾ ਮੁੰਡਾ ਕਈ ਵਾਰੀ ਪੇਕ ਦੇ ਕਿਸੇ ਬਾਅਦ ਖਾਂਦਾ।
ਹਜੇ ਭੁੱਖੀ ਘੱਟ ਘੱਟ ਖਾਧੀ ਐ ਜਰ ਤਾਂ ਫੇਰ ਮਸਨ ਲੱਗ ਗਿਆ ਲੈ ਯਾਰ।
ਉਹ ਤੇਰੇ ਠੰਡੇ ਹੱਥ ਹੋਏ ਕੰਜਰ ਦੇ ਬੀਕਾ ਸੂਲ ਵੱਧ ਖਾਨਾ ਓਏ।
ਇਹਦਾ ਬੜੇ ਖਾਂਦਾ, ਸਿਆਲ ਚ ਵੀ ਖਾਈ ਜਾਂਦਾ ਭੈਣ।
ਉਹ ਭੈਣ ਦਿਆ ਖਸਮਾ ਤੂੰ ਤਾਂ ਜਮੀ ਡੱਡ ਹੋ ਚੱਲਿਆ ਓਏ।
ਡੱਡੀ ਆ ਭੈਣ।
ਇਹਨੂੰ ਤੂੰ ਦੱਸ, ਇਹਨੂੰ ਤੂੰ ਦੱਸਿਆ।
ਹੈਂ,
ਮੈਂ ਤਾਂ ਕੋਈ ਦੱਸਿਆ ਨਹੀਂ, ਤੇਰੀ ਕਰਤੂਤ ਤੋਂ ਪਤਾ ਲੱਗਦਾ ਭੈਣ ਕਿਹੜਾ।
ਆ ਮੇਰੇ ਹੱਥ ਦੇਖ, ਉਹੀ ਮੇਰੇ ਨੇ। ਭੈਣ ਦੇ ਗੜੇ ਵਰਗੇ ਲਈ ਫਿਰਦਾ, ਇਹੋ ਜਿਹੀਆਂ ਉਂਗਲਾਂ ਦੇਖੀ ਸੰਗਤ ਸਲੰਗ ਵਰਗੀਆਂ ਨੌਜਵਾਨਾਂ ਦੀਆਂ ਉਂਗਲਾਂ ਨੇ ਇਹ।
ਹਾਂ ਅੰਟਾ ਕੋਈ ਖੜੇ ਵਗੇ ਹੋਏ। ਹੂੰ ਓਏ
ਭੈਣ ਆ ਜਿੰਨਾ
ਇਹ ਚੋਬਰ ਅੱਜ ਪੂਰਾ ਤਿਆਰ ਹੋ ਕੇ ਆਇਆ ਸੀ।
ਆ
ਤਿਆਰ ਹੋ ਕੇ ਗਿਆ ਸੀ ਅੱਜ, ਸਾਡੇ ਐਕਟਰ ਨਹੀਂ ਆਏ ਭਾਈ, ਬੜੀ ਕੁੱਤੇ ਖਾਣੀ ਹੁੰਦੀ ਆ ਸਾਡੇ ਨਾਲ, ਪੂਰੀ ਰੱਜ ਕੇ ਸਾਡੇ ਨਾਲ ਕੁੱਤੇ ਖਾਣੀ ਹੁੰਦੀ ਆ।
ਆੜੇ ਕੁੱਤੇ ਖਾਣੀ ਹੁੰਦੀ ਆ ਭਰਾਵਾ।
ਆ ਫੋਨ ਕੱਟਦਾ ਆ ਬੰਦਾ, ਲਾ ਲੈਂਦਾ ਆ ਫੋਨ ਕੱਟਦਾ ਆ ਬੰਦਾ।
ਪਹਿਲਾਂ
ਕਿਤਾਬਾਂ ਪੜ੍ਹ ਪੜ੍ਹ, ਡਾਇਰੀਆਂ ਸਟੋਰੀਆਂ ਲਿਖ ਲਿਖ ਕੇ ਕਾਪੀਆਂ ਭਰੀਆਂ ਪਈਆਂ ਹੁਣ ਇਹਨਾਂ ਦਾ ਕੀ ਕਰੀਏ।
ਆਹ ਮੈਟਰ ਦਿਖਾ ਦੇ, ਆਹ ਪਿਆ ਲਿਖਿਆ ਸਾਰਾ ਕੁਝ ਪਰ ਲਿਖੇ ਹੀ ਰਹਿ ਗਿਆ।
ਆ ਐਨਕਾਂ ਲਿਆ ਮੰਗਵਾਈਆਂ ਸੀ ਬਾਹਰੋਂ।
ਕੀ ਕਾਰਨ ਹੋ ਗਈ ਡਾਇਰੈਕਟਰ ਸਾਹਿਬ ਆਪਣੇ?
ਨਜ਼ਰ ਲੱਗ ਗਈ ਬੁਰੀ ਨਜ਼ਰ ਵਾਲਿਆ, ਤੇਰਾ ਮੂੰਹ ਕਾਲਾ ਮੇਰਾ ਸਾਲ ਕਿਹੜਾ, ਤੂੰ ਮੈਨੂੰ ਮਿਲ ਜੇ ਤੈਨੂੰ ਮੈਂ ਵੜ ਦਿਆਂ।
ਹਾਂ
ਲਾਂਗੜੇ ਦੀ ਨਜ਼ਰ ਲੱਗ ਗਈ।
ਦੋ ਬੰਦੇ ਨੇ, ਦੋ, ਇੱਕ ਮਿੰਟ, ਦੋ ਬੰਦੇ ਨੇ ਜਦੋਂ ਘਰੋਂ ਤੁਰ ਪੈਂਦੇ ਨੇ, ਨਾਲੇ ਉਧਰੋਂ ਆਉਂਦਾ ਗੇਲਾ ਚੱਲ ਕੇ ਦੇਖ ਲੈ ਕਿੱਥੋਂ ਆਉਂਦਾ ਨਾ ਮੂਰੇ, ਤੇ ਜਦੋਂ ਮੈਂ ਤੁਰ ਪਿਆ ਪਤਾ ਨਹੀਂ ਕੀ ਬਿੜਕ ਰੱਖਦਾ ਮੂਰੇ।
ਹਾਂ ਹਾਂ ਹਾਂ,
ਦੋ ਤਿੰਨ ਬੰਦੇ ਨੇ
ਚੱਕ ਲਾ ਫਿਰ
ਦੋ
ਭੈਣ ਦੇ ਖਸਮਾਂ ਨੇ ਲਹੂ ਪੀ ਰੱਖਿਆ ਸਾਡਾ ਯਾਰ।
ਦੇਖੀਏ।
ਫਿਰ ਕਹੋਗੇ ਗਾਲਾਂ ਦਿੰਦੇ ਆਹ ਦੇਖ ਲਓ ਸਾਰੇ ਉਹ ਕੁੜੀ ਦਾ ਕਦਮਾ ਸਾਰੇ ਜਣਿਆਂ ਨੇ ਕੁੱਟ-ਕੁੱਟ ਕੇ ਗਾਹ
ਦੋ ਦੋ ਤਿੰਨ।
ਆ ਮੰਨਦਾ ਨਹੀਂ,
ਪਾ ਲਿਆ, ਹਜੇ ਨਹੀਂ ਮੰਨਿਆ।
ਆ ਫੜਾ ਦੇ ਬਈ।
ਮੰਨਦਾ ਨਹੀਂ, ਮੰਨਦਾ ਨਹੀਂ, ਮੰਨਦਾ ਨਹੀਂ ਭਾਈ।
ਹਾਂ ਬਾਕੀ ਠੀਕ ਹੈ ਭਾਈ, ਤੇ ਅਸੀਂ ਹੁਣ ਕੋਈ ਹੋਰ ਕੋਸ਼ਿਸ਼ ਕਰਦੇ ਹਾਂ ਬਣਾਉਣ ਦੀ,
ਹਾਂ,
ਜਮੀ ਨਹੀਂ ਮੰਨਦਾ, ਹਜੇ ਵੀ ਨਹੀਂ ਮੰਨਿਆ।
ਜੇ ਬਣਦਾ ਤਾਂ। ਇਹ ਲਿਆ ਕੀ ਕਹਿੰਦਾ ਹੁਣ ਚੱਲਣ ਬਾਰੇ ਕੀ ਕਹਿੰਦਾ
ਆਪਣੇ ਕਲਾਕਾਰ ਕੀ ਕਹਿ ਗਏ ਅੱਜ?
ਮੰਨ ਗਿਆ।
ਕਲਾਕਾਰ ਤਾਂ ਬਾਈ ਅਸਲ ਕਲਾਕਾਰ ਸੀ ਜਿਹੜਾ ਸਾਡੇ ਤੋਂ ਰੱਬ ਨੇ ਖੋਲਿਆ, ਸਹੀ ਗੱਲ ਤਾਂ ਇਹ ਆ।
ਰੇਂਜ ਨਹੀਂ ਆਉਂਦੀ ਬਾਈ, ਉਹ ਰੇਂਜ
ਹਾਂ,
ਹੁਣ ਭਰਾਵਾ ਜਿਹੜੇ ਕਲਾਕਾਰ ਨੇ, ਮੈਂ ਤੈਨੂੰ ਦਿਲ ਦੀ ਦੱਸਦਾ, ਭਾਵੇਂ ਉਹ ਸੁਣ ਲੈਣ, ਵੀ ਉਹ ਕਲਾਕਾਰ ਨਹੀਂ ਹੈਗੇ ਅਸਲ ਵਿੱਚ। ਉਹਦਾ ਬਾਅਦ ਜੇ ਆ ਜਾਣ ਤਾਂ ਠੀਕ ਹੈ, ਨਹੀਂ ਤਾਂ ਕੋਈ ਹੋਰ ਬੰਜ ਕੱਢਣਾ।
ਐ ਬਾਈ ਓਏ, ਇੱਕ ਡੰਡਾ ਘੱਟ ਐ ਆਜੂ ਹਲਾਏ ਤੋਂ
ਹਾਂ ਹਾਂ ਹਲਾ ਲਾ ਹਲਾ ਲਾ ਕੰਜ ਇਹਦੇ ਨਾਲ ਮਾਰ ਕੋਠੇ ਨਾਲ,
ਉਹ ਤਹਾਂ ਚੜਨਾ ਪੈਂਦਾ, ਤਹਾਂ ਚੜ ਜਾ ਤਹਾਂ।
ਕੋਠੇ ਨਾਲ ਮਾਰ, ਕੋਠੇ ਨਾਲ। ਲੈ ਲੈ ਓਏ ਆਖਿਆ ਸੀ ਭਣੋਗਿਆ ਨਾ ਦੇ ਇਹਨੂੰ ਭੁੱਖੀ, ਉਹ ਤਾਂ ਡੱਬਾ ਕਰਤਾ ਮੂਰੇ।
ਆ ਕਿੱਧਰ ਚੜ ਗਿਆ? ਉਹ ਮੋਬਾਈਲ ਕਿਹਾ ਸੀ ਤਹਾਂ ਕਰ ਲੈ।
ਲੈ ਡੱਬਾ ਕਰਤਾ ਮੂਰੇ, ਹੁਣ ਕਿੱਥੇ
ਇਹ
ਆ ਗਈ ਆ ਗਈ।
ਟਿਕਣ ਦਿੰਦਾ ਉਹਦੇ ਦੱਸ।
ਆਉਂਦੀ ਨਹੀਂ ਰੇਂਜ, ਉਹੀ ਡੰਡਾ ਯਾਰ।
ਮੰਨ ਗਿਆ।
ਕਾਹਨੂੰ ਭਰਾਵਾ
ਬੜਾ ਬੜਾ ਕਰ।
ਲਓ ਬਾਈ ਜੀ, ਆਪਾਂ ਕੰਮ ਨਿਮੇੜ ਕੇ ਖੇਤ ਦਾ
ਕਰ ਲਈ ਗੱਲ।
ਹੁਣ ਆਪਾਂ ਚੱਲ ਪਏ ਖਿਆਲੇ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਸੁੱਖੀ ਬਾਈ ਨੂੰ ਮਿਲਣ ਜਾ ਰਹੇ ਹਾਂ ਹੁਣ ਆਪਾਂ, ਉਹਨਾਂ ਤੋਂ ਲੈਤਾ ਹੀ ਟਾਈਮ ਆ। ਬਾਕੀ ਸਾਡੇ ਡਾਇਰੈਕਟਰ ਸਾਹਿਬ ਨੇ।
ਟਾਈਮ ਵੈਸੇ ਇੱਕ ਸੁੱਤੇ ਹੀ ਹੈ, ਬੜਾ ਕੋਈ ਵਧੀਆ ਨਹੀਂ ਕਹਿ ਸਕਦੇ।
ਹਾਂ
ਟਾਈਮ ਸਾਨੂੰ ਮਿਲਿਆ ਸ਼ਾਮ ਦਾ, ਤੇ ਚਲੋ ਬਾਬਾ ਮਿਹਰ ਕਰੇ ਹਨਾ। ਗੁਰਮੇਲ ਸਿੰਘ ਇਹ ਆਏ ਹਾਏ ਹਾਏ, ਇਹ ਆ ਭਾਈ ਗੇਲ ਮਾਨਸਾ ਵਾਲਾ, ਕਰਦਾ ਰਹਿੰਦਾ ਗਾਲਾਂ ਵਾਲਾ।
ਕਾਲਾ ਮਾਲਾ।
ਠੀਕ ਹੈ ਜੀ। ਤੇ ਬਲੌਗ ਦੇ ਵਿੱਚ ਅਸੀਂ ਆ ਗਏ। ਇਹ ਭਾਈ ਅੰਮ੍ਰਿਤ ਸਿੰਘ ਦਾ ਸਾਡੇ ਦਾ ਬਲੌਗ ਹੈ।
ਜੇ ਤੁਸੀਂ ਸਾਡਾ ਨਾਂ ਚੈਨਲ ਲਾਇਕ ਕੀਤਾ, ਮੈਥੋਂ ਕੁੱਟਿਆ ਜਾਊ ਬਿਰਥੇ ਕਾ ਕਾਲਾ,
ਹਾਂ ਹਾਂ, ਇਹ ਹੈ ਗੇਲ ਮਾਨਸਾ ਵਾਲਾ, ਹਾਂ ਕਰਦਾ ਗਾਲਾਂ ਵਾਲਾ।
ਕਿਉਂਕਿ ਮੈਂ ਗੇਲ ਮਾਨਸਾ ਵਾਲਾ
ਤੁਸੀਂ ਚੈਨਲ ਨੂੰ ਜੇ ਨਾ ਸਬਸਕ੍ਰਾਈਬ ਕੀਤਾ, ਕੁੱਟਿਆ ਜਾਊ ਫਿਰਥੇ ਕਾ ਗਾਲਾ।
ਬਿਰਥੇ ਕਾ ਕਾਲਾ।
ਠੀਕ ਹੈ ਜੀ।
ਹਾਂ ਭਾਈ, ਬਿਲਕੁਲ ਸਹੀ ਆ।
ਬਾਕੀ ਬਾਬਾ ਬਾਬਾ ਮਿਹਰ ਕਰੇ ਸਾਰਿਆਂ ਨੂੰ ਭਾਈ, ਤੇ ਅਸੀਂ ਆਪਦੇ ਮਕਸਦ ਚ ਹੋ ਕੇ ਕਾਮਯਾਬ। ਸਾਡੇ ਵਾਸਤੇ ਅਰਦਾਸ ਜ਼ਰੂਰ ਕਰ ਦਿਓ। ਬਹੁਤ ਲੋਕ ਤਾਂ ਸਾਡੇ ਤੇ ਮੱਚਦੇ ਆ ਤੇ ਬਥੇਰੇ ਸਾਨੂੰ ਕਹਿੰਦੇ ਆ ਵੀ ਭਾਈ ਕੋਈ ਗੱਲ ਨਹੀਂ, ਤਰੱਕੀਆਂ ਕਰੋ, ਹਨਾ ਓਏ।
ਹਾਂ
ਵਾਹਿਗੁਰੂ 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 ਚਾਹੀਦਾ ਨਾਲ।
ਤੇ ਬਾਕੀ ਪ੍ਰਮਾਤਮਾ ਨਾ, ਹਾਂ ਪ੍ਰਮਾਤਮਾ ਨਾ ਕਿਸੇ ਦਾ ਮਾੜਾ ਸੋਚੇ ਤੇ ਬੰਦਾ ਕਰਾਵੇ ਵੀ ਨਾ।
ਮਾੜਾ ਕਰਾਵੇ ਵੀ ਨਾ, ਪਤੋਂ ਚੰਗੀ ਕਰਾਵੇ, ਜਿੰਨਾ ਵੀ
ਹਾਂ ਅੱਜ ਤਾਈਂ
ਹਾਂ
ਕਰਾਵੇ ਚੰਗੀ ਕਰਾਵੇ ਪ੍ਰਮਾਤਮਾ, ਮਾੜਾ ਨਾ ਕਿਸੇ ਦਾ ਕਰਾਈ।
ਕੀਤਾ ਵੀ ਨਹੀਂ ਆਪਾਂ ਕਿਸੇ ਦਾ, ਚੰਗਾ ਹੀ ਕਰਾਵੇ, ਤੇ ਹੈ ਜਿਹੜੀ ਗੱਲ ਹੈ। ਤੇ ਬਾਕੀ ਭਾਈ ਤੁਹਾਡੇ ਨਾਲ ਹੁਣ ਜਿਹੜੀ ਕੋਈ ਗੱਲਬਾਤ ਹੈ ਅੰਮ੍ਰਿਤ ਸਿੰਘ ਸਾਂਝਾ ਕਰਨਗੇ। ਠੀਕ ਹੈ ਜੀ।
ਹਾਂਜੀ ਕਰੋ ਜੀ ਅੰਮ੍ਰਿਤ ਜੀ।
ਲਓ ਜੀ,
ਲਓ ਬਾਈ ਜੀ, ਬਾਈ ਹੋਰਾਂ ਨੇ ਤੁਹਾਨੂੰ ਗੱਲ ਦੱਸ ਹੀ ਦਿੱਤੀ ਕਿ ਜਿਵੇਂ ਹੁਣ ਆਪਾਂ ਚੱਲੇ ਬਾਈ ਨੂੰ ਮਿਲਣਾ, ਤੇ ਅੱਜ ਦਾ ਬਲੌਗ ਆਪਣਾ ਇੰਨਾ ਕੀ ਹੋਊਗਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਉਹਨਾਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਨਮਸਤੇ ਅਦਾ। ਤੇ ਅੱਜ ਦੀ ਸ਼ਾਮ ਇੰਨੀ ਆ ਬਾਈ, ਸ਼ਾਮ ਦਾ ਬਲੌਗ ਆਪਾਂ ਬਣਾਤਾ ਤੇ ਆਪਾਂ ਅੱਜ ਬਲੌਗ the and ਕਰਤਾ। ਤੇ ਜਿਵੇਂ ਜਿਵੇਂ ਹੋਊਗਾ ਕੱਲ੍ਹ ਨੂੰ ਸੁਬਾਹ ਪ੍ਰਮਾਤਮਾ ਨੇ ਚਾਹਿਆ ਹੈਂ, ਕੱਲ੍ਹ ਨੂੰ ਸੁਬਾਹ ਤੁਹਾਡੇ ਨਾਲ ਦੁਬਾਰੇ ਫੇਰ ਗੱਲਬਾਤ ਕਰਾਂਗੇ ਹੈਂ।
ਐ ਨਾ ਆਖਿਆ ਕਰ ਵਿੱਚ
ਧੰਨਵਾਦ ਬਾਈ ਜੀ ਸਾਰਿਆਂ ਦਾ।
ਬੋਲਣ ਦਾ ਬੋਲਣ ਦਾ ਥੋੜਾ ਜਿਹਾ ਲਹਿਜਾ ਸੁਧਾਰ।
ਭਲੇ ਥੋੜਾ ਆਪਾਂ
ਹੁਣ ਵੀਡੀਓ ਬਣਾਉਣ ਤੋਂ ਬਾਅਦ ਆਪਣਾ ਲਾ ਕੇ ਬੱਟਾਂ ਨੱਥਣ, ਤੇ ਕੈਮਰਾਮੈਨ ਆਪਣਾ ਗੁਰਵਿੰਦਰ ਸਿੰਘ ਦਾਨੇ ਵਾਲੀਆ, ਇੱਧਰ ਸਾਡੇ ਨਾਲ ਹੁਣ ਗੇਲ ਮਾਨਸਾ ਵਾਲਾ, ਇਹ
ਵੱਡੇ ਵੱਡੇ ਐਕਟਰ ਪਹੁੰਚ ਚੁੱਕੇ ਨੇ।
ਵੀ ਇਹ ਵੀ ਅੱਜ ਸਾਨੂੰ ਫਸ ਗਿਆ।
ਹਾਂ
ਤੁਰਿਆ ਜਾਂਦਾ ਸੀ, ਕਿਹਾ ਕਿੱਧਰ ਜਾਂਦਾ? ਕਹਿੰਦਾ ਘਰੇ ਜਾਂਦਾ। ਮੈਂ ਕਿਹਾ ਭਰਾਵਾ ਵੱਟਾਂ ਨਥਾ ਕੇ ਜਾ।
ਮੈਂ ਕਿਹਾ ਭਾਈ ਜ਼ਰੂਰ ਨਥਾਵਾਂਗੇ ਹੈਂ ਲੰਮੇ ਹੱਥ ਨਾਲ।
ਹੈਂ ਯਾਰੀਆਂ ਦਾ ਇਹੀ ਤਾਂ ਮੁੱਲ ਹੁੰਦਾ।
ਹਾਂ ਯਾਰਾਂ ਦਾ ਇਹੀ ਮੁੱਲ ਹੁੰਦਾ ਵੀ ਵੱਟਾ ਨਥਾ ਦਿਓ।
ਹਾਂ, ਤੇ ਜਿਵੇਂ
ਜਿੰਦਰੀ ਬੜਾ ਤਕੜਾ ਖਿੱਚਦਾ ਤੂੰ ਤਾਂ ਬਾਈ, ਉਹ ਨਾਟਕ ਨਾ ਜਿੰਨਾ ਜ਼ੋਰ ਆ ਤੇਰੇ ਚ ਤਾਂ।
ਸਰੀਰ ਵੀ ਦੇਖ ਚੋਬਰ ਦਾ,
ਸਰੀਰ ਵੀ ਡੋਲੇ ਡੂਲੇ ਬੜੇ ਤਕੜੇ ਆ ਮਾਂ ਦੇ ਪੁੱਤ ਦੇ ਕੰਮ।
ਸਿਆਲੋ ਸਿਆਲ ਆਪਣਾ ਇੱਕ ਕੰਮ ਹੈਗਾ, ਪੰਜੀਰੀ ਦੀ ਥਾਂ ਤੇ ਸਿਗਨੇਚਰ ਖਾਈਦਾ।
ਹਾਂ ਉਹਦਾ ਮਾਂ ਦਾ ਪੁੱਤਾ ਕਾਹਨੂੰ ਠਾਠ ਹੀ ਦੇ ਦਿੰਦਾ।
ਹੈਂ
ਖਾਣਾ ਤੇ ਹੱਗਣਾ ਐ ਨਹੀਂ
ਹਾਂ, ਖਰਾਕ ਆਪਣੀ ਸਿਗਨੇਚਰ ਆ
ਸਿਗਨੇਚਰ ਤਾਂ ਬਈ ਨਜ਼ਾਰਾ ਦੇ ਦਿੰਦੇ ਨੇ ਜੇ ਸਹੀ ਟਾਈਮ ਹਨਾ।
ਹਨਾ। ਚੱਲ ਹਾਂ ਸੱਚ ਲਾ।
ਸਿਗਨੇਚਰ ਤਾਂ ਬਈ ਜੇ ਸਹੀ ਟਾਈਮ ਤੇ ਖਾਦੇ ਜਾਣ ਨਾ, ਇਹ ਤਾਂ ਝੂਟੇ ਦੇ ਦੇਣੇ ਝੂਟੇ।
ਹਾਂ ਹਾਂ,
ਮੈਂ ਤਾਂ ਦੋ ਪਾਉਣਾ ਮੂੰਹ 'ਚ।
ਨਜ਼ਾਰਾ ਦੇ ਆਉਂਦੇ ਨੇ।
ਹਾਂ ਕੀ ਮਾਂ ਦਾ ਪੁੱਤਾ, ਭੁੱਖਦੇ ਹੀ ਫਿਰਦੇ ਰਹਿੰਦੇ ਆ ਫਿਰ ਹੈਂ।
ਹਾਂ ਚੱਲ,
ਹਟਾ ਤੇ ਜਵਾਕ ਤਾਂ ਨਸ਼ੇ ਤੋਂ, ਸਾਲਾ ਕੁੱਤੇ ਦਾ।
ਪ੍ਰਮੋਟ ਨਹੀਂ ਕਰਦੇ ਆਪਾਂ ਨਸ਼ੇ ਨੂੰ, ਇਹ ਤਾਂ ਇਹ ਤਾਂ ਆਪਣੀ ਹਾਸੀ ਮਜ਼ਾਕ ਹੈਗਾ।
ਨਸ਼ੇ ਨੂੰ ਪ੍ਰਮੋਟ ਨਹੀਂ ਕਰਦੇ। ਹਾਂ ਸਹੀ ਗੱਲ ਆ ਬਈ।
ਇਹ ਬਾਈ ਨਸ਼ੇ ਤੇ ਆਪਾਂ ਸਰੀਰ ਲਾਇਆ ਵੀ ਹੈ ਨਹੀਂ ਹਲੇ ਤੱਕ ਹੈਂ, ਤੇ ਲਾਉਣਾ ਵੀ ਨਹੀਂ ਚਾਹੁੰਦੇ।
ਹਾਂ, ਲਾਉਣਾ ਵੀ ਨਹੀਂ ਚਾਹੁੰਦੇ।
ਤੇ ਆਪਾਂ ਇੱਕ ਹੱਥ ਬੰਨ ਕੇ ਬੇਨਤੀ ਆ ਵੀ ਭਰਾਵੋ ਸਰੀਰ ਲਾਇਓ ਵੀ ਨਾ ਨਸ਼ੇ ਤੇ।
ਹੂੰ ਹਾਂ,
ਹੈਂ, ਜੋ ਜੋ ਸ਼ਾਮ ਦਾ ਹੋਊਗਾ ਇੱਧਰ ਨੂੰ ਹੋਰ ਨਾ ਲਾ ਦਈਏ, ਮੈਨੂੰ ਲੱਤ ਮਾੜੀ ਲੱਗਦੀ ਆ ਹੈਂ।
ਨਾ ਇਹ ਤਾਂ ਬਸ ਸਰੀਰ ਦਾ ਮਾੜਾ ਮੋਟੀ ਪਾਣੀ ਹੋ ਗਿਆ।
ਠੀਕ ਆ, ਬਟਾ ਦੇ ਧਿਆਨ ਰੱਖ ਬਾਈ। ਹੁਣ ਅਮਰੂਦ ਖਾਈ ਜਾਂਦੇ ਹੈਗੇ ਇਸ ਟਾਈਮ।
ਫਲ ਫਲੂਟ ਖਾਈਦਾ।
ਹਾਂ ਨਾ, ਸਰੀਰ ਸੰਭਾਲ ਕੇ ਰੱਖੀਦਾ।
ਹਾਂ, ਸਰੀਰ ਤਾਂ ਸਾਂਭਿਆ ਹੋਇਆ ਮਾਂ ਦੇ ਪੁੱਤ ਨੇ, ਅੰਦਰ ਖੜਾ ਖੜਾ ਕੇ ਜਾਰੀ ਲਾਤੀ ਕੰਜਰ ਦੇ ਹਨਾ ਓਏ।
ਹੂੰ ਮੰਨ ਹੈ ਨਾ, ਦੇਵਾਂਗੇ ਦੇਵਾਂਗੇ ਤੈਨੂੰ ਵੀ ਦੇਵਾਂਗੇ, ਖੜਦਾ।
ਹੈਂ ਓ ਬਹਿ ਜਾ ਭੈਣ ਦੇ ਅੰਬ ਜਾ ਬਾਈ, ਕਿੱਧਰੋਂ ਯਾਰ ਤੂੰ ਇੱਥੇ ਰੱਖ ਰੱਖਿਆ ਇਹ?
ਉਹ ਬਈ ਵੀ ਯਾਰ ਬੇਲੀ ਮੇਰਾ ਇੱਕ,
ਉਹ ਮੈਥੋਂ ਖਾਊ ਜਿੰਦਰੇ ਯਾਰ ਇਹ।
ਉਹ ਮੇਰਾ ਕਲਾਸ ਫੈਲੋ ਹੈ ਇਹ।
ਉਹ ਜਿੱਦੇ ਕਿਤੇ ਮੇਰਾ ਨਸ਼ਾ ਵੱਧ ਘੱਟ ਹੋਇਆ ਨਾ, ਮੈਂ ਇਹਨੂੰ ਬੜੇਥਣ ਦੇ ਦੂੰ ਅੜਗਾ।
ਚੱਲ ਕੋਈ ਗੱਲ ਨਹੀਂ, ਚੱਲ ਬਾਈ ਕੋਈ ਗੱਲ ਨਹੀਂ, ਅਸੀਂ ਸ਼ਾਮ ਨੂੰ ਮਿਲ ਦੱਸਦੇ ਆ ਵੀ ਸ਼ਾਮ ਨੂੰ ਕੀ ਕਰਦੇ ਆ, ਕਿੱਧਰ ਜਾਂਦੇ ਆ, ਕੀ ਪ੍ਰੋਗਰਾਮ ਹੈਗਾ, ਉਹ ਤੁਹਾਨੂੰ ਅਗਲੇ ਬਲੌਗ 'ਚ ਸ਼ਾਮ ਨੂੰ ਦੱਸਾਂਗੇ ਵੀ ਕੀ ਕਰਦੇ ਆਂਗੇ।
ਕਾਹਨੂੰ ਯਾਰ ਮਗਰੋਂ ਬੋਲ ਮਾਰੂ, ਮਗਰੋਂ ਬੋਲ ਮਾਰੂ ਯਾਰ।
ਆ ਜਾ ਵੀ।